ਇੱਕ ਤਾਂ ਹੈਗਾ Bikram Singh Majithia ਨੂੰ ਜ਼ਮਾਨਤ ਦੇਣ ਦਾ ਮਾਮਲਾ। ਇਹ ਮਾਮਲੇ ਦੇ ਵਿੱਚ ਜਿਹੜੀ ਜ਼ਮਾਨਤ ਵਾਲੀ ਆ, ਉਹ ਤੇ ਤੀਹ ਤਰੀਕ ਪੈ ਗਈ ਹੈ। ਉਹਨਾਂ ਨੂੰ ਡਿਊਟੀ ਲਾਈ ਸੀ ਕਿ ਤੁਸੀਂ ਮਜੀਠੀਆ ਹੋਰੀ ਜਿਹੜੀ ਗੱਲ ਕਹਿ ਰਹੇ ਨੇ, ਉਹਨਾਂ ਨੇ ਖਤਰਾ ਵੀ ਕਿਹਾ ਤੇ ਕਈ ਕੁਝ ਇਹਦੇ ਉੱਤੇ ਆਪਣੀ ਰਿਪੋਰਟ ਦਿਓ। ਮਾਨਯੋਗ ਅਦਾਲਤ ਨੇ ਰਿਪੋਰਟ ਖੋਲ੍ਹ ਵੀ ਲਈ, ਪਰ ਤਾਜ਼ਾ ਜਾਣਕਾਰੀ ਦੇ ਮੁਤਾਬਕ ਉਹ ਕਿਸੇ ਵੀ ਧਿਰ ਨੂੰ ਰਿਪੋਰਟ ਦੀ ਕਾਪੀ ਨਹੀਂ ਸੌਂਪੀ। ਇਹ ਦੋਨੇ ਕੇਸ ਹੁਣ ਅਲੱਗ-ਅਲੱਗ ਤਰੀਕ ਤੇ ਸੁਣਵਾਈ ਅਧੀਨ ਆਉਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Bikram Singh Majithia Shiromani Akali Dal ਦੇ ਸਾਬਕਾ ਮੰਤਰੀ ਨੇ ਤੇ ਵਿਜੀਲੈਂਸ ਵੱਲੋਂ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤੇ Bikram Singh Majithia ਲਗਾਤਾਰ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਵੀ ਮੇਰੀ ਗ੍ਰਿਫਤਾਰੀ ਗਲਤ ਹੋਈ ਹੈ ਤੇ ਮੇਰੇ ਤੇ ਗਲਤ ਦੋਸ਼ ਲਗਾਏ ਜਾ ਰਹੇ ਨੇ। ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ Bikram Singh Majithia ਦੇ ਕੇਸ ਨੂੰ ਲੈ ਕੇ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਇਸ ਫੈਸਲੇ ਨੂੰ ਲੈ ਕੇ ਜੀ?
ਦੇਖੋ, ਕੁਛ ਨਹੀਂ, ਸੁਣਵਾਈ ਹੋਈ ਹੈ ਜਦੋਂ ਪਿਛਲੀ ਵਾਰ, ਕਿਉਂਕਿ ਕੇਸ ਦੋ ਨੇ ਇੱਕ ਤਾਂ ਹੈਗਾ Bikram Singh Majithia ਨੂੰ ਜ਼ਮਾਨਤ ਦੇਣ ਦਾ ਮਾਮਲਾ, ਦੂਜੀ ਉਹਨਾਂ ਨੇ ਜਿਹੜੀ ਪਟੀਸ਼ਨ ਪਾਈ ਸੀ ਉਹ ਪਾਈ ਸੀ ਕਿ ਉਹਦੀ ਬੈਰਕ ਬਦਲੀ ਜਾਵੇ, ਉੱਥੇ ਉਹਨਾਂ ਨੂੰ ਖਤਰਾ ਹੈ।
ਜੀ।
ਇਹ ਮਾਮਲੇ ਦੇ ਵਿੱਚ ਜਿਹੜੀ ਜ਼ਮਾਨਤ ਵਾਲੀ ਹੈ, ਉਹ ਤੇ ਤੀਹ ਤਰੀਕ ਪੈ ਗਈ ਹੈ। ਪਿਛਲੀ ਪੇਸ਼ੀ ਦੇ ਉੱਤੇ ਮਾਨਯੋਗ ਅਦਾਲਤ ਨੇ ਏਡੀਜੀਪੀ ਜੇਲ੍ਹਾਂ, ਮੇਰਾ ਖਿਆਲ ਅਰੁਣਪਾਲ ਸਿੰਘ ਨੇ, ਉਹਨਾਂ ਨੂੰ ਡਿਊਟੀ ਲਾਈ ਸੀ ਕਿ ਤੁਸੀਂ ਮਜੀਠੀਆ ਹੋਰੀ ਜਿਹੜੀ ਗੱਲ ਕਹਿ ਰਹੇ ਨੇ, ਉਹਨਾਂ ਨੇ ਖਤਰਾ ਵੀ ਕਿਹਾ ਤੇ ਕਈ ਕੁਝ ਇਹਦੇ ਉੱਤੇ ਆਪਣੀ ਰਿਪੋਰਟ ਦਿਓ। ਅਰੁਣਪਾਲ ਸਿੰਘ ਹੋਰਾਂ ਨੇ ਮੇਰਾ ਖਿਆਲ ਕਿ ਨਾਭੇ ਦੀ ਸਖਤ ਸੁਰੱਖਿਆ ਜੇਲ੍ਹ ਦੇ ਜੇਲ੍ਹ ਸੁਪਰਡੈਂਟ ਤੋਂ ਰਿਪੋਰਟ ਮੰਗੀ। ਉਹ ਅੱਜ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕਰ ਦਿੱਤੀ ਗਈ। ਮਾਨਯੋਗ ਅਦਾਲਤ ਨੇ ਰਿਪੋਰਟ ਖੋਲ੍ਹ ਵੀ ਲਈ, ਪਰ ਤਾਜ਼ਾ ਜਾਣਕਾਰੀ ਦੇ ਮੁਤਾਬਕ ਉਹ ਕਿਸੇ ਵੀ ਧਿਰ ਨੂੰ ਰਿਪੋਰਟ ਦੀ ਕਾਪੀ ਨਹੀਂ ਸੌਂਪੀ। ਹੁਣ ਜੇ ਸਫਾਈ ਧਿਰ ਨੂੰ ਰਿਪੋਰਟ ਦੀ ਕਾਪੀ ਮਿਲੂਗੀ, ਉਹਦੇ ਤੇ ਉਹ ਆਪਣਾ ਜਵਾਬ ਦੇਣਗੇ ਕਿ ਉਹਨਾਂ ਨੇ ਕਿਹੜੇ-ਕਿਹੜੇ ਨੁਕਤੇ ਉਠਾਏ ਨੇ, ਉਹ ਕਾਨੂੰਨ ਮੁਤਾਬਕ ਜਾਇਜ਼ ਵੀ ਨੇ ਜਾਂ ਨਹੀਂ, ਕਿਉਂਕਿ ਸਰਕਾਰੀ ਧਿਰ ਨੇ ਆਪਣਾ ਪੱਖ ਦੇਣਾ ਹੁੰਦਾ ਹੈ। ਉਹਨਾਂ ਨੇ ਦੇਖਣਾ ਹੁੰਦਾ ਕਿ ਸਰਕਾਰ ਕੀ ਚਾਹੁੰਦੀ ਹੈ।
ਇਹ ਮਾਮਲੇ ਨੂੰ ਲੈ ਕੇ ਜਿਹੜੀ ਜ਼ਮਾਨਤ ਦੀ ਉਹ ਤੀਹ ਤਰੀਕ ਪੈ ਗਈ ਆ ਉਹਦੇ ਤੇ ਜੁਲਾਈ, ਤੇ ਜਿਹੜਾ ਇਹ ਬੈਰਕ ਬਦਲੀ ਵਾਲਾ ਮਾਮਲਾ ਹੈ ਇਹਦੇ ਉੱਤੇ ਦੋ ਅਗਸਤ ਅਗਲੀ ਤਰੀਕ ਪਾ ਦਿੱਤੀ ਗਈ ਹੈ। ਭਾਵ ਇਹ ਦੋਨੇ ਕੇਸ ਹੁਣ ਅਲੱਗ-ਅਲੱਗ ਤਰੀਕ ਤੇ ਸੁਣਵਾਈ ਅਧੀਨ ਆਉਣਗੇ। ਜ਼ਮਾਨਤ ਵਾਲਾ ਤੀਹ ਜੁਲਾਈ ਨੂੰ ਤੇ ਤਿੰਨ ਦਿਨ ਬਾਅਦ ਦੋ ਅਗਸਤ ਨੂੰ ਇਹ ਜਿਹੜਾ ਬੈਰਕ ਬਦਲੀ ਵਾਲਾ ਮਾਮਲਾ ਹੈ ਇਹ ਸਾਹਮਣੇ ਆਏਗਾ। ਮੇਰਾ ਖਿਆਲ ਉਸ ਤੋਂ ਪਹਿਲਾਂ ਜਿਹੜੇ Bikram ਸਿੰਘ Majithia ਦੇ ਵਕੀਲ ਨੇ ਉਹ ਇਸ ਗੱਲ ਲਈ ਅਪਲਾਈ ਕਰਨਗੇ ਕਿ ਜਿਹੜੀ ਰਿਪੋਰਟ ਏਡੀਜੀਪੀ ਜੇਲ੍ਹਾਂ ਨੇ ਸੌਂਪੀ ਹੈ ਉਹ ਉਹਨਾਂ ਤੱਕ ਪਹੁੰਚਾਈ ਜਾਵੇ, ਉਹਨਾਂ ਨੂੰ ਦਿੱਤੀ ਜਾਵੇ, ਜਿਹਦੇ ਕਰਕੇ ਮੇਰਾ ਖਿਆਲ ਉਹ ਕੋਈ ਨਹੀਂ ਜਿਹੜੀ ਸਫਾਈ ਧਿਰ ਹੁੰਦੀ ਆ ਉਹਨੂੰ ਜੋ ਮੰਗੇ ਗਏ ਦਸਤਾਵੇਜ਼ ਹੈ ਉਹ ਦੇਣੇ ਹੀ ਹੁੰਦੇ ਨੇ। ਹੁਣ ਅਗਲੀ ਪੇਸ਼ੀ ਦੇ ਉੱਤੇ ਦੋ ਅਲੱਗ-ਅਲੱਗ ਤਰੀਕਾਂ ਤੇ ਸੁਣਵਾਈ ਹੋਏਗੀ, ਤੀਹ ਜੁਲਾਈ ਤੇ ਦੋ ਅਗਸਤ।
ਜੀ। ਸੋ ਜਿੱਦਾਂ ਕਿ ਹੁਣ Bikram ਸਿੰਘ Majithia ਨੂੰ ਲੈ ਕੇ ਅਪਡੇਟ ਸਾਹਮਣੇ ਆਈ ਹੈ ਤੇ ਜੇ ਕੋਈ ਹੋਰ ਵੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਫਿਰ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।